ਇੱਕ ਫਾਇਰਿੰਗ ਇਨਸੀਡੈਂਟ ਤੇ ਕਾਠੀਆਂ ਵਾਲਾ ਬਾਜ਼ਾਰ ਆ, ਥਾਣਾ ਕੋਤਵਾਲੀ ਦੇ ਵਿੱਚ ਪੈਂਦਾ, ਜਿੱਥੇ ਰਿਪੋਰਟ ਹੋਇਆ ਸੀਗਾ। ਮੌਕੇ ਤੇ ਆਏ ਆ ਤੇ ਇਸ ਦੀ ਜਿਹੜੀ ਆ ਤਸਦੀਕ ਸਾਡੇ ਵੱਲੋਂ ਕੀਤੀ ਜਾ ਰਹੀ ਆ। ਇਸ ਦੇ ਵਿੱਚ ਜਿਹੜੇ ਦੋ ਟੂ ਵੀਲਰ ਦੇ ਸਵਾਰ ਨੌਜਵਾਨ ਆਏ ਨੇ, ਜਿੱਥੇ ਇੱਕ ਰਵਨੀਤ ਸਿੰਘ ਦੇ ਨਾਮ ਇੱਕ ਲੜਕੇ ਨੂੰ ਜਿਹੜਾ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ ਨੇ। ਉਸ ਦੀ ਜਿਹੜੀ ਮੌਕੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰਕੇ ਜਿਹੜੀ ਇਸ ਦਾ ਫਾਈਨਲ ਹੋਊਗਾ ਤੁਹਾਨੂੰ ਦੱਸਿਆ ਜਾਵੇਗਾ।
ਤਾਂ ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ ਇੱਥੇ?
ਇੱਥੇ ਫਿਲਹਾਲ ਅਸੀਂ ਰੌਂਦ ਜਿਹੜੇ ਤੇ ਮੌਕੇ ਦੀ ਜਿਹੜਾ ਮੁਲਾਹਜ਼ਾ ਕਰ ਲਿਆ, ਰੌਂਦ ਅਸੀਂ ਕਬਜ਼ੇ 'ਚ ਲੈ ਰਹੇ ਹਾਂ ਜਿਹੜੇ ਖਾਲੀ ਖੋਲ ਨੇ, ਤੇ ਸਾਰਾ ਇੱਕ ਵਾਰੀ ਇਨਵੈਸਟੀਗੇਟ ਕਰਨ ਤੋਂ ਬਾਅਦ ਤੁਹਾਨੂੰ ਇਹ ਸਾਰਾ ਦੱਸ ਦਿੱਤਾ ਜਾਵੇਗਾ।
ਸੀਸੀਟੀਵੀ ਆ ਗਈ ਹੈ ਜੀ ਸਾਹਮਣੇ, ਕੈਮਰੇ ਦੇਖੇ ਗਏ ਜੀ?
ਇਹ ਸਾਰੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਨੇ ਸੀਸੀਟੀਵੀ ਲਈ, ਤੇ ਇਹਦੇ ਵਿੱਚ ਸਾਡੇ ਕੋਲ ਇਨੀਸ਼ੀਅਲ ਲੀਡਸ ਜਿਹੜੀਆਂ ਨੇ ਆਈਆਂ ਨੇ, ਇਨੀਸ਼ੀਅਲ ਲੀਡਸ ਤੇ ਵਰਕਆਊਟ ਕਰਕੇ ਇਸ ਨੂੰ ਛੇਤੀ ਹੱਲ ਕਰ ਲਿਆ ਜਾਵੇਗਾ।
ਸਰ, ਕਿੰਨੀਆਂ ਗੋਲੀਆਂ ਲੱਗਦੀਆਂ? ਕਿੰਨੀਆਂ ਗੋਲੀਆਂ ਲੱਗਦੀਆਂ?
ਅਜੇ ਇਨੀਸ਼ੀਅਲ ਵੇਖੋ, ਇਨੀਸ਼ੀਅਲ ਜਿਹੜੀ ਇਨਵੈਸਟੀਗੇਸ਼ਨ ਹੈ, ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਇਨੀਸ਼ੀਅਲ ਲੀਡਸ ਆ ਗਈਆਂ ਨੇ, ਇਹਨੂੰ ਅਸੀਂ ਛੇਤੀ ਹੱਲ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਏਗਾ ਜੀ
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਰ, ਬੀਤੇ ਸਾਲ ਵੀ ਗੋਲੀ ਚੱਲੀ ਸੀ ਤੇ ਇਸ ਲੋਹਗੜ੍ਹ ਚੌਂਕ ਦੇ ਵਿੱਚ ਉਸੇ ਰੰਜਿਸ਼ ਦੇ ਨਾਲ ਸੰਬੰਧਿਤ।
ਬਿਲਕੁਲ, ਇਨੀਸ਼ੀਅਲੀ ਮੈਂ ਕੁਝ ਨਹੀਂ ਕਹਿ ਸਕਦਾ ਜੀ, ਇਹਦੇ ਵਿੱਚ ਸਾਰੀ ਤਫਤੀਸ਼ ਕਰਨ ਤੋਂ ਬਾਅਦ ਤੁਹਾਡੇ ਨਾਲ ਜਿਹੜਾ ਵਾ ਸਾਰਾ ਖੁਲਾਸਾ ਕੀਤਾ ਜਾਵੇਗਾ।
ਉਹ ਸਰ, ਕੁਛ ਵੀ ਨਹੀਂ ਮਹਾਰਾਜ, ਬਸ ਬਾਹਰ ਬੈਠੇ ਸੀ ਜੀ, ਉਧਰੋਂ ਗੋਲੀਆਂ ਆਹਮੋ ਸਾਹਮਣੇ ਚੱਲੀਆਂ ਜੀ। ਇੱਕ ਮੁੰਡਾ ਇੱਧਰ ਭੱਜਿਆ ਤੇ ਮਗਰ ਮੁੰਡਾ ਭੱਜਿਆ।
ਕਿੰਨੇ ਕੁ ਲੋਕ ਹੈਗੇ ਸੀ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਸਰ, ਪਤਾ ਨਹੀਂ, ਆਪਾਂ ਗਿਣਤੀ ਥੋੜ੍ਹੀ ਨਾ ਕੀਤੀ ਸਰ, ਇੱਕ ਸੀ, ਦੋ ਸੀ, ਚਾਰ ਸੀ। ਲੇਕਿਨ ਜਿਹੜਾ ਮੁੰਡਾ ਇੱਧਰ ਇੱਕ ਭੱਜਿਆ ਅੱਗੇ ਨੂੰ, ਉਹਦੇ ਮਗਰ ਇੱਕ ਮੁੰਡਾ ਹੋਰ ਭੱਜਿਆ, ਉਹਨੇ ਸਿੱਧੀ ਗੋਲੀ ਮਾਰੀ ਉਹਨੂੰ। ਉਹ ਇੱਥੇ ਹੋ ਗਿਆ ਅੱਧਾ ਪੌਣਾ ਘੰਟਾ ਜੀ ਇੱਥੇ।
ਕਿੰਨਾ ਕੁ ਸਮਾਂ ਆਇਆ ਜੀ?
ਕਿੰਨੀਆਂ ਕੁ ਗੋਲੀਆਂ ਚਲਾਈਆਂ ਕੋਈ?
ਮਤਲਬ ਪੰਜ ਛੇ ਰਾਉਂਡ ਚੱਲੇ ਆ ਜੀ ਗੋਲੀ ਦਾ।
ਪੰਜ ਛੇ ਰਾਉਂਡ ਚਲਾਏ।
ਹਾਂਜੀ ਹਾਂਜੀ।
ਇਧਰੋਂ ਅਸੀਂ ਗੁਰੂ ਬਾਜ਼ਾਰ ਵੱਲੋਂ ਭੱਜ ਕੇ ਆਏ।
ਬਸ ਐਵੇਂ ਨਹੀਂ ਪਤਾ ਸਰ, ਇੱਧਰੋਂ ਭੱਜਦੇ ਵੇਖੇ ਸੀ। ਉਹ ਮੁੰਡਾ ਇੱਕ ਇੱਥੇ ਡਿੱਗ ਪਿਆ ਵਿਚਾਰਾ, ਉਹਦੀ ਚੱਪਲ ਉੱਥੇ ਪਈ ਹੋਈ ਹੈ।
ਕੋਈ ਸੀਸੀਟੀਵੀ ਆਈ ਕੋਈ ਸਾਹਮਣੇ ਕੋਈ?
ਸਰ, ਨਹੀਂ।